ਜੇ ਕਿਸੇ ਨੂੰ ਦਾਅਵੇਦਾਰੀ ਕੋਈ ਠੋਕਦਾ ਹੈ ਕਿ ਸਾਡੇ ਲਈ ਰੱਬ ਆ ਤਾਂ ਉਹਨਾਂ ਲਈ ਹੋਊਗਾ। ਸਾਡੇ ਪਚਾਸੀ ਪਰਸੈਂਟ ਲਈ ਰੱਬ ਬਾਬਾ ਸਾਹਿਬ ਹੋਏ, ਡਾਕਟਰ ਭੀਮ ਰਾਓ ਅੰਬੇਡਕਰ ਹੋਏ। ਇਹ ਗੁਲਾਮ ਜੋ ਆਰਐਸਐਸ ਦੀ ਭਾਸ਼ਾ ਆ, ਇਹਨੂੰ ਲਿਖ ਕੇ ਦਿੱਤਾ ਜਾਂਦਾ ਇਹਨੂੰ, ਤੇ ਇਹਦੇ ਜਿਹੜਾ ਆਕਾ ਆ ਮੋਦੀ, ਜੋ ਉਹਦੇ ਪਿੱਛੇ ਜਿਹੜਾ ਉਹਨੇ ਪਾਇਆ ਨਾ ਕੰਨਾਂ ਦੇ ਵਿੱਚ ਇੱਕ ਬਲੂਟੁੱਥ ਲਾਇਆ ਹੁੰਦਾ, ਹੈੱਡਫੋਨ ਕਹਿ ਲਈਏ ਆਪਾਂ ਉਹਨੂੰ, ਜੋ ਪਿੱਛੋਂ ਗਾਈਡਲਾਈਨ ਆ, ਉਹ ਜਿਹਨੇ ਬੋਲਦਾ ਨਾ "ਭਾਈਓ ਔਰ ਬਹਿਨੋ", ਫਿਰ ਉਹ ਥੋੜੀ ਦੇਰ ਲਈ ਚੁੱਪ ਹੋ ਜਾਂਦਾ। ਜਿੰਨਾ ਚਿਰ ਉਹ ਪਿੱਛੋਂ ਨੂੰ ਆਵਾਜ਼ ਨਹੀਂ ਦੂਸਰੇ ਮੈਸੇਜ ਨਹੀਂ ਆਉਂਦੀ, ਓਨਾ ਚਿਰ ਬੋਲਦਾ ਨਹੀਂ। ਇਸੇ ਕਰਕੇ ਸਾਰੇ ਜਿਹੜੇ ਆ ਇਹ ਮਨੂ ਸਮ੍ਰਿਤੀ ਦੇ ਜਿਹੜੇ ਆ ਉਹ ਅਹ, ਜਨ- ਜਾਏ ਹੋਏ ਆ। ਪਰ ਦੂਸਰੀ ਗੱਲ ਮੈਂ ਵੀ ਦੱਸਣ ਲੱਗਾ ਆ ਕਿ ਤੁਸੀਂ ਹਿੰਦੂ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਦਾ ਕਹਿੰਦੇ ਆ, ਪਰ ਇੱਕ ਤੁਸੀਂ ਸ਼ਹਿਰ ਦਾ ਨਾਂ ਹਿੰਦੂ ਰੱਖ ਕੇ ਦਿਖਾ ਦਿਓ, ਮੈਂ ਤੁਹਾਡਾ ਗੁਲਾਮ ਬਣ ਜਾਊਂਗਾ। ਉਹ ਚੇਅਰਮੈਨ ਸਾਹਿਬ ਨੂੰ।
ਬਾਬਾ ਸਾਹਿਬ ਜਿੰਦਾਬਾਦ, ਬਾਬਾ ਸਾਹਿਬ ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਭਾਈ, ਨਾਰੇ ਲਾਈਓ ਨਾਲ ਨਾਲ।
ਮੋਦੀ ਅਮਿਤ ਸ਼ਾਹ ਅਸਤੀਫਾ ਦੇਵੇ।
ਭਾਈ, ਸਾਈਡ ਤੋਂ ਯਾਰ।
ਖੋਲੋ ਮਾੜੇ ਮਾੜੇ ਭਰਾ, ਖੋਲੋ ਮਾੜੇ।
ਖੋਲੋ ਜੀ, ਖੋਲੋ। ਭਾਈ, ਨਾਲ ਨਾਲ ਹੋ ਜਾ ਥੋੜਾ ਜਿਹਾ।
ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਨੂੰ ਤੜੀ ਪਾਰ ਕਰੋ, ਅਮਿਤ ਸ਼ਾਹ ਨੂੰ ਤੜੀ ਪਾਰ ਕਰੋ। ਅਮਿਤ ਸ਼ਾਹ ਅਸਤੀਫਾ ਦੇ, ਅਸਤੀਫਾ ਦੇ, ਅਸਤੀਫਾ ਦੇ। ਅਮਿਤ ਸ਼ਾਹ ਅਸਤੀਫਾ ਦੇ, ਅਸਤੀਫਾ ਦੇ।
ਭਾਈ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਮੁਰਦਾਬਾਦ, ਮੁਰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਪਹਿਰਾ ਦੇਵਾਂਗੇ ਠੋਕ ਕੇ, ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਕੀ ਪ੍ਰੋਗਰਾਮ ਅੱਜ ਇਕੱਠੇ ਅ, ਇਕੱਠ ਕੀਤਾ ਜੀ ਅੱਜ ਅੰਬੇਡਕਰ ਚੌਕ 'ਚ?
ਅੱਜ ਇਕੱਠ ਜਿਹੜਾ ਕੀਤਾ ਆ, ਅਸੀਂ ਉਹ ਕਾਲਾ ਕਾਨੂੰਨ ਅੱਜ ਲਾਹੁਣ ਲੱਗੇ ਆ ਜਿਹੜਾ ਇੱਕ ਧੀ ਭੈਣ ਔਰ ਇੱਕ ਸ਼ੂਦਰ ਜਿਹੜਾ ਪਚਾਸੀ ਪਰਸੈਂਟ ਸੀ, ਉਹਨੂੰ ਜਿਹੜਾ ਬਰਾਬਰਤਾ ਨਹੀਂ ਦੇ ਰਿਹਾ ਸੀਗਾ। ਇਹ ਅੱਜ ਉਹ ਮਨੂ ਸਮ੍ਰਿਤੀ ਲਾਹੁਣ ਲੱਗੇ ਆ ਜਿਸ ਦੇ ਵਿੱਚ ਸਾਡੀਆਂ ਧੀਆਂ, ਮਾਵਾਂ, ਭੈਣਾਂ ਨੂੰ ਪੈਰ ਦੀ ਜੁੱਤੀ ਕਿਹਾ ਸੀਗਾ ਔਰ ਉਹਦੇ ਵਿੱਚ ਕਿਹਾ ਸੀਗਾ ਢੋਲ, ਗਵਾਰ, ਪਸ਼ੂ, ਸ਼ੂਦਰ, ਨਾਰੀ ਸਭੇ ਤਾੜਨ ਦੇ ਅਧਿਕਾਰੀ। ਇਸ ਕਰਕੇ ਜਿਹੜਾ ਇੱਕ ਔਰਤ ਜਿਹੜੀ ਜੱਗ ਜਨਨੀ ਆ, ਜਿਹਨੂੰ ਹਰੇਕ ਬੜੇ ਬੜੇ ਲੀਡਰਾਂ ਨੂੰ ਔਰ ਬੜੇ ਬੜੇ ਅਹ, ਜਿਹੜੇ ਰਹਿਬਰ ਆ ਉਹਨਾਂ ਨੂੰ ਜਨਮ ਦਿੱਤਾ, ਉਹਨਾਂ ਨੂੰ ਉਹਦੇ ਵਿੱਚ ਗੁਲਾਮ ਲਿਖਿਆ ਸੀ। ਇਸ ਕਰਕੇ ਅਸੀਂ ਅੱਜ ਉਹ ਜਿਹੜਾ ਕਾਲਾ ਕਾਨੂੰਨ ਲੂਹ ਰਹੇ ਲੂਹ ਰਹੇ ਆ। ਤੇ ਜਿੰਨੀ ਵੀ ਇਹ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਜਿਹੜੀ ਯੂਨਿਟ ਇੱਥੇ ਇਕੱਠੀ ਹੋਈ ਆ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਅਸੀਂ ਜਿਹੜਾ ਇਹ ਸੰਵਿਧਾਨ ਇਸ ਕਰਕੇ ਲਾਹੁਣਾ ਆ ਕਿ ਇਹਦੇ ਵਿੱਚ ਬਰਾਬਰਤਾ ਨਹੀਂ ਦਿੱਤੀ ਸੀਗੀ। ਇਹਦੇ ਵਿੱਚ ਜਦੋਂ ਸਾਡੇ ਲੋਕ ਕਿਸੇ ਭਗਵਾਨ ਦਾ ਨਾਂ ਲੈਂਦੇ ਸੀਗੇ ਜਾਂ ਫਿਰ ਉਹ ਕੋਈ ਅ, ਕਿਸੇ ਭਗਵਾਨ ਵੱਲ ਨੂੰ ਦੇਖਦੇ ਸੀਗੇ ਤੇ ਉਹਦੇ ਕੰਨਾਂ ਦੇ ਵਿੱਚ ਸਿੱਕਾ ਪਾ ਦਿੰਦਾ ਹੁੰਦਾ ਸੀ ਢਾਲ ਕੇ, ਅੱਖਾਂ ਦੇ ਵਿੱਚ ਜਿਹੜੇ ਗਰਮ ਜਿਹੜੀਆਂ ਸਲਾਖਾਂ ਉਹ ਅ, ਗਰਮ ਕਰਕੇ ਅੱਖਾਂ 'ਚ ਪਾਤੀਆਂ ਜਾਂਦੀਆਂ ਸੀਗੀਆਂ। ਕਹਿਣ ਦਾ ਮਤਲਬ ਸਾਰਿਆਂ ਦੇ ਇੱਕ ਦਾ ਭਾਵ ਇਹ ਆ ਕਿ ਬਰਾਬਰਤਾ ਨਹੀਂ ਸੀ ਇਸ ਚੀਜ਼ ਦੇ ਵਿੱਚ। ਇਹਦੇ ਵਿੱਚ ਇਹ ਵੀ ਕਿਹਾ ਆ, ਇਹਦੇ ਵਿੱਚ ਲਿਖਿਆ ਕਾਨੂੰਨ ਦੇ ਵਿੱਚ ਕਿ ਜਿਹੜਾ ਸ਼ੂਦਰ ਆ ਉਹ ਪੈਰ ਦੇ ਵਿੱਚੋਂ ਪੈਦਾ ਹੋਇਆ, ਨਹੁੰ 'ਚ ਬ੍ਰਹਮਾ ਦੇ, ਜਿਹੜਾ ਬ੍ਰਾਹਮਣ ਆ ਉਹ ਬ੍ਰਹਮਾ ਦੇ ਮੁਖ ਚੋਂ ਪੈਦਾ ਹੋਇਆ, ਜਿਹੜਾ ਕਸ਼ੱਤਰੀ ਆ ਉਹ ਬਾਹਾਂ ਚੋਂ ਪੈਦਾ ਹੋਇਆ, ਜਿਹੜਾ ਵੈਸ਼ ਆ ਉਹ ਪੇਟ ਦੇ ਵਿੱਚੋਂ ਪੈਦਾ ਹੋਇਆ, ਸ਼ੂਦਰ ਆ ਉਹ ਉਹਦੇ ਨਹੁੰ ਦੇ ਵਿੱਚੋਂ ਪੈਦਾ ਹੋਇਆ। ਮੈਨੂੰ ਲੱਗਦਾ ਕਿ ਤੁਸੀਂ ਵੀ ਇੱਕ ਪੜ੍ਹੇ ਲਿਖੇ ਆ, ਵਿਗਿਆਨ ਦਾ ਸਮਾਂ ਆ, ਕਿ ਇਸ ਤਰ੍ਹਾਂ ਹੋ ਸਕਦੀ ਆ ਕਿ ਆਹ ਨਜ਼ਰ ਮਾਰੋ, ਆ ਲਿਖਿਆ ਢੋਲ, ਗਵਾਰ, ਸ਼ੂਦਰ, ਪਸ਼ੂ, ਨਾਰੀ ਸਭ ਇਹ ਤਾੜਨ ਦੇ ਅਧਿਕਾਰੀ। ਜਿਹੜੀ ਔਰਤ ਆ ਉਹਨੂੰ ਪੈਰ ਦੀ ਜੁੱਤੀ ਦੱਸਿਆ ਸੀਗਾ ਕਿ ਉਹਨੂੰ ਪੈਰ ਦੀ ਜੁੱਤੀ ਬਣਾ ਕੇ ਰੱਖੋਗੇ ਤੇ ਉਹ ਉਨੀ ਤੁਹਾਡੇ ਕੰਟਰੋਲ 'ਚ ਰਹੂਗੀ। ਜਿਹੜਾ ਪਸ਼ੂ ਆ ਉਹਨੂੰ ਜਿੰਨਾ ਤੁਸੀਂ ਜ਼ਿਆਦਾ ਹੱਕੋਗੇ ਉਹ ਤੁਹਾਡੇ ਕੰਟਰੋਲ 'ਚ ਰਹੂਗਾ। ਉਹ ਢੋਲ ਆ, ਜਿੰਨਾ ਜ਼ਿਆਦਾ ਤੁਸੀਂ ਉਹਨੂੰ ਜ਼ੋਰ ਨਾਲ ਵਜਾਓਗੇ ਉਨੀ ਉਹ ਜ਼ਿਆਦਾ ਆਵਾਜ਼ ਕਰੂਗਾ। ਮਾਨ ਦੇ ਉੱਤੇ ਐਡਾ ਵੱਡਾ ਕਾਲਾ ਜਿਹੜਾ ਇਹ ਕਾਨੂੰਨ ਬਣਾ ਕੇ ਜ਼ੁਲਮ ਕੀਤਾ ਗਿਆ, ਇਹ ਬਹੁਤ ਮਾੜਾ ਸੀ। ਇਸ ਕਰਕੇ ਅਸੀਂ ਅੱਜ ਜਿਹੜਾ ਉਹਦਾ ਇਹ ਮਨੂ ਸਮ੍ਰਿਤੀ ਨੂੰ ਬੈਨ ਕਰ ਰਹੇ ਹਾਂ। ਦੂਸਰਾ ਇਹ ਸੀ ਕਿ ਜਿਹੜਾ ਇਹ ਅ, ਮ- ਅ, ਪੁਤਲਾ ਹੈ ਅਮਿਤ ਸ਼ਾਹ ਦਾ, ਤੇ ਥੋੜੇ ਦਿਨ ਪਹਿਲਾਂ ਇਹ ਜਿਹੜਾ ਪੁਤਲਾ ਸੀਗਾ ਅਮਿਤ ਸ਼ਾਹ ਦਾ, ਅਸੀਂ ਉਹ ਪੀਰ ਮੱਦੀ ਸ਼ਾਹ ਗਲੀ ਤੋਂ ਬਾਲਮੀਕ ਭਗਵਾਨ ਬਾਲਮੀਕ ਚੌਂਕ ਤੋਂ ਕਮਾਲਪੁਰ ਚੌਂਕ ਘਸੀੜਦੇ ਲੈ ਕੇ ਆਏ ਸੀਗੇ ਕਿ ਅਲੱਗ ਚੀਜ਼। ਇੱਥੇ ਤਾਂ ਦਸ ਬੰਦੇ ਕੋਈ ਵੀ ਇਕੱਠੇ ਕਰਕੇ ਜਿਹੜੇ ਪੁਤਲਾ ਫੂਕ ਕੇ ਜਾਂਦੇ ਆ, ਪਰ ਉਹ ਲੋਕਾਂ ਨੂੰ ਕਿੱਦਾਂ ਦਿਸੂਗਾ ਕਿ ਇਸ ਬੰਦੇ ਨੂੰ ਇੰਨੀ ਸਜ਼ਾ ਦਿੱਤੀ ਹੈ, ਇਸ ਕਰਕੇ ਦਿੱਤੀ ਆ। ਇਸ ਕਰਕੇ ਅੱਜ ਅਸੀਂ ਅਮਿਤ ਸ਼ਾਹ ਜਿਹੜਾ ਆ ਉਹ ਭਾਈ ਦੇਖਿਓ ਮਾੜਾ ਜਿਹਾ ਨਜ਼ਰ ਮਾਰਿਓ, ਉਹ ਮਨੂ ਸਮ੍ਰਿਤੀ ਵਿੱਚੋਂ ਨਿਕਲ ਰਿਹਾ। ਔਰ ਇਹ ਜਿਹੜੀ ਉਪਜਾਊ ਆ, ਇਹ ਹੈਗੀ ਵੀ ਮਨੂ ਸਮ੍ਰਿਤੀ ਦੀ ਆ, ਇਹ ਆਰ ਐਸ ਐਸ ਦੀ ਉਪਜਾਈ ਆ। ਜੋ ਇਹਨੂੰ ਟਰੈਕ ਦਿੱਤਾ ਗਿਆ ਬੋਲਣ ਲਈ ਲਿਖ ਕੇ, ਉਹੀ ਇਹ ਬੋਲਦਾ ਸੀ, ਪਰ ਇਹਨੂੰ ਇਹ ਨਹੀਂ ਪਤਾ ਸੀ ਇਹ ਜੁਮਲਾ ਜਿਹੜਾ ਬੋਲਣ ਕਰਕੇ ਇਹ ਖੁਦ ਹੀ ਫਸ ਜਾਣਾ। ਜਿਹੜਾ ਸਾਡਾ ਰਹਿਬਰ ਆ, ਜਿਹਦੇ ਵਿੱਚ ਨਾਂ ਜਪ ਰਿਹਾ ਸੀਗਾ ਨਾ ਵੀ ਉਹ ਇਹ ਲੋਕ ਜਿਹੜੇ ਆ ਅੰਬੇਡਕਰ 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 ਇੱਕ ਫੈਸ਼ਨ ਬਣ ਗਿਆ, ਸਾਡੇ ਲਈ ਫੈਸ਼ਨ ਹੀ ਆ, ਕਿਉਂਕਿ ਸਾਡਾ ਉਹ ਮਾਲਕ ਰੱਬ ਸਾਡੀਆਂ ਗੁਲਾਮੀ ਦੀਆਂ ਜੰਜੀਰਾਂ ਕੱਟਣ ਵਾਲਾ ਉਹ ਰੱਬ ਸੀਗਾ। ਇਸ ਸੰਵਿਧਾਨ ਨੂੰ ਛੇੜਨਾ, ਉਹ ਮੈਂ ਕਹਿੰਦਾ ਤੁਹਾਡੀਆਂ ਤਾਂ ਜਿਹੜੀਆਂ ਪੋਸਟਾਂ, ਤੁਹਾਡੇ ਜਿਹੜੇ ਨਾ ਤਖਤੋ ਤਾਜ ਆ, ਉਹ ਵੀ ਹਿਲ ਜਾਣੇ ਆ। ਬਹੁਜਨ ਜਿਹੜਾ ਨਾ ਇਸ ਵੇਲੇ ਜਿਹੜੀ ਯੂਥ ਆ, ਯੂਥ ਇਹ ਨਹੀਂ ਕਿ ਇਕੱਲੀ ਐਸਸੀ ਵਰਗ ਦੀ ਆ, ਹਿੰਦੂ ਵਰਗ ਦੀ ਵੀ ਜਿਹੜੀ ਯੂਥ ਆ ਜਿਹੜੀ ਬਾਬਾ ਸਾਹਿਬ ਨੂੰ ਪੜ੍ਹ ਚੁੱਕੀ ਆ, ਔਰ ਜਿਹੜੀਆਂ ਹੁਣ ਉਹਦੀਆਂ ਦੀਆਂ ਔਰਤਾਂ ਜਿਹੜੀਆਂ ਹਿੰਦੂ ਕੋਡ ਬਿੱਲ ਪੜ੍ਹ ਚੁੱਕੀਆਂ, ਉਹ ਵੀ ਜਿਹੜੀਆਂ ਆ ਉਹ ਬਾਬਾ ਸਾਹਿਬ ਦੇ ਪੱਖ ਵਿੱਚ ਖੜੀਆਂ ਆ। ਤੁਹਾਨੂੰ ਕਿਹਨੇ ਕਿਹਾ ਜਿਤਾਇਆ? ਤੁਹਾਨੂੰ ਕਿਹਨੇ ਕਿਹਾ ਤੇ ਜਿਤਾ? ਇਹ ਜਿੱਤ ਸਕਦੇ ਆ? ਮੈਂ ਕਹਿੰਦਾ ਇੱਕ ਏਰੀਆ ਦੇ ਵਿੱਚ ਬੈਲਟ ਪੇਪਰ ਨਾਲ ਜਿਹੜੇ ਉਹ ਇਲੈਕਸ਼ਨ ਕਰਾ ਕੇ ਦੇਖ ਲੈਣ, ਇਹਨਾਂ ਦਾ ਨਾਮੋ ਨਿਸ਼ਾਨ ਮਿਟ ਜਾਊਗਾ। ਇਹਨਾਂ ਦਾ ਕੀ, ਇਹਨਾਂ ਦੀ ਪਾਰਟੀ ਦਾ ਨਾਮੋ ਨਿਸ਼ਾਨ ਮਿਟ ਜਾਊਗਾ। ਇੱਕ ਜਗ੍ਹਾ ਬੈਲਟ ਪੇਪਰ ਨਾਲ ਇਲੈਕਸ਼ਨ ਕਰਾ ਕੇ ਦੇਖ ਲੈਣ। ਮੈਂ ਕਹਿੰਦਾ ਚਲੋ ਆਹ ਹੁਣ ਦੋ ਹਜ਼ਾਰ ਸਤਾਈ ਜਾਣੇ ਆ, ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਜਦੋਂ ਸਾਡੀ ਫੋਰਸ ਦੇ ਅੱਜ ਤੋਂ ਮੇਰੇ ਖਿਆਲ 'ਚ ਈਵੀਐਮ ਜਦੋਂ ਚੱਲੀ ਆ ਨਾ, ਗੁਰੂ ਰਵਿਦਾਸ ਟਾਈਗਰ ਫੋਰਸ ਉਦੋਂ ਦੀ ਜਿਹੜੀ ਆ ਈਵੀਐਮ ਦੇ ਖਿਲਾਫ ਚੱਲ ਰਹੀ ਹੈ, ਬੜੇ ਬੜੇ ਐਜੀਟੇਸ਼ਨ ਕੀਤੇ ਆ। ਅੱਗੇ ਵੀ ਜਿਹੜਾ ਉਹ ਸਾਡੀ ਗੁਰੂ ਰਵਿਦਾਸ ਟਾਈਗਰ ਫੋਰਸ ਥੋੜੇ ਚਿਰਾਂ ਬਾਅਦ ਆ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਗੁਰੂ ਰਵਿਦਾਸ ਟਾਈਗਰ ਫੋਰਸ ਬਹੁਤ ਵੱਡਾ ਜਿਹੜਾ ਪਲੇਟਫਾਰਮ ਤਿਆਰ ਕਰਕੇ ਇੱਕ ਐਜੀਟੇਸ਼ਨ ਲਿਖਣ ਜਾ ਰਹੀ ਹੈ ਈਵੀਐਮ ਦੇ ਖਿਲਾਫ। ਤੇ ਮੈਂ ਕਹਿੰਦਾ ਕਿ ਇਹ ਇੱਕ ਦੋ ਹਜ਼ਾਰ ਸਤਾਈ ਦੇ ਵਿੱਚ ਈਵੀਐਮ ਹਟਾ ਕੇ ਬੈਲਟ ਪੇਪਰ ਨਾਲ ਇਲੈਕਸ਼ਨ ਕਰਾ ਕੇ ਦੇਖ ਲੈਣ ਕਿ ਮੁੜ ਕੇ ਮੈਂ ਕਹਿੰਦਾ ਕਿ ਇਹਨਾਂ ਦੀਆਂ ਸੱਤ ਪੋਸਟਾਂ, ਇਹ ਕਹਿੰਦਾ ਇਹਨਾਂ ਸਵਰਗ ਦੇ ਵਿੱਚ ਜਾਣਗੇ ਜੇ ਭਗਵਾਨ ਦਾ ਨਾਂ, ਮੈਂ ਕਹਿੰਦਾ ਭਗਵਾਨ ਦਾ ਨਾਂ ਲੈ ਕੇ ਵੀ ਸੱਤ ਜਨਮਾਂ ਤੱਕ ਇਹ ਜਿਹੜੇ ਆ ਉਹ ਸੱਤਾ ਵਿੱਚ ਨਹੀਂ ਆ ਸਕਦੇ। ਮੇਰੀ ਮੰਗ ਇਹ ਆ ਸਰ ਕਿ ਹੁਣ ਮਾਫੀ ਦੀ ਤਾਂ ਮੰਗ ਰਹੀ ਨਹੀਂ, ਅਸੀਂ ਅਮਿਤ ਸ਼ਾਹ ਕੋਲੋਂ ਮਾਫੀ ਨਹੀਂ ਚਾਹੁੰਦੇ, ਅਸੀਂ ਉਹਦਾ ਨੂੰ ਅਸਤੀਫਾ ਚਾਹੁੰਦੇ ਆ। ਜੇ ਉਹਨੇ ਆਹ ਜਿਹੜਾ ਸਾਲ ਨਵਾਂ ਚੜ੍ਹਨੇ ਤੱਕ ਜਿਹਨੇ ਅਸਤੀਫਾ ਨਹੀਂ ਦਿੱਤਾ ਤੇ ਸਾਡੀ ਗੁਰੂ ਰਵਿਦਾਸ ਟਾਈਗਰ ਫੋਰਸ ਦੁਆਬਾ ਪ੍ਰਧਾਨ ਜੀ, ਸੀਨੀਅਰ ਜ਼ਿਲ੍ਹਾ ਪ੍ਰਧਾਨ ਜੀ, ਜ਼ਿਲ੍ਹਾ ਪ੍ਰਧਾਨ ਜੀ, ਪੂਰੀ ਫੋਰਸ, ਸਾਡੇ ਚੇਅਰਮੈਨ, ਵਾਈਸ ਚੇਅਰਮੈਨ ਜੀ, ਸਾਡੇ ਲੀਗਲ ਐਡਵਾਈਜ਼ਰ ਜੀ ਬਨੀਸ਼ ਰਾਏ, ਸਾਰੇ ਇੱਥੇ ਖੜੇ ਆ, ਤੁਸੀਂ ਵੀ ਸਾਡੇ ਹੀ ਆ ਭਰਾ। ਔਰ ਇਹ ਜਿਹੜਾ ਅਗਲਾ ਐਜੀਟੇਸ਼ਨ ਹੋਊਗਾ ਪੂਰਾ ਹੁਸ਼ਿਆਰਪੁਰ ਬੰਦ ਦੀ ਕਾਲ ਦਾ ਹੋਊਗਾ। ਜੇ ਨਵੇਂ ਸਾਲ ਦੇ ਚੜ੍ਹਦੇ ਤੋਂ ਚੜ੍ਹਨ ਤੋਂ ਪਹਿਲਾਂ ਪਹਿਲਾਂ ਜੇ ਇਸ ਬੰਦੇ ਨੇ ਅਸਤੀਫਾ ਨਹੀਂ ਦਿੱਤਾ ਤੇ ਫਿਰ ਹੁਸ਼ਿਆਰਪੁਰ ਬੰਦ ਦੀ ਕਾਲ ਇੱਥੋਂ ਗੁਰੂ ਰਵਿਦਾਸ ਟਾਈਗਰ ਫੋਰਸ ਦਊਗੀ, ਜਲੰਧਰ ਤੋਂ ਸਾਡੇ ਦੂਸਰੀ ਫੋਰਸ ਦਊਗੀ, ਫਗਵਾੜੇ ਤੋਂ ਸਾਡੇ ਚੇਅਰਮੈਨ ਸਾਹਿਬ ਦੇਣਗੇ। ਯਾਨੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਆ, ਪੂਰੇ ਭਾਰਤ ਦੇ ਵਿੱਚ ਸਾਡੀ ਗੁਰੂ ਰਵਿਦਾਸ ਟਾਈਗਰ ਫੋਰਸ ਦੀਆਂ ਯੂਨਿਟਾਂ ਲੱਗੀਆਂ ਹੋਈਆਂ। ਔਰ ਅਸੀਂ ਕਿਸੇ ਦੇ ਦਮ ਤੇ ਨਹੀਂ ਕਹਿੰਦੇ। ਜਿਸ ਬੰਦੇ ਨੂੰ ਪਤਾ ਆ ਕਿ ਮੇਰਾ ਬਾਬਾ ਸਾਹਿਬ ਮੇਰੇ ਜਿਹਦੇ ਕਰਕੇ ਮੇਰੀਆਂ ਗੁਲਾਮੀ ਦੀਆਂ ਜੰਜੀਰਾਂ ਕੱਟ ਹੋਈਆਂ, ਉਹਦਾ ਅਪਮਾਨ ਹੋਇਆ, ਉਹ ਅਸੀਂ ਜੋ ਭਾਰਤ ਦੇ ਵਿੱਚ ਔਰ ਜਿੰਨਾ ਇਸ ਸਾਡੇ ਦੇਸ਼ ਦੇ ਵਿੱਚ ਮੇਰੇ ਵੀਰ ਜਿਹੜੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਆ, ਉਹ ਇਸ ਚੀਜ਼ ਨੂੰ ਸਪੋਰਟ ਕਰਨ, ਆਪਣੇ ਆਪਣੇ ਏਰੀਆ ਦੇ ਵਿੱਚ ਅਮਿਤ ਸ਼ਾਹ ਦੇ ਅਸਤੀਫੇ ਦੀ ਮੰਗ ਕਰਨ ਔਰ ਮੋਦੀ ਸ਼ਾਹ ਨੂੰ ਇਸ ਦੇਸ਼ ਦੇ ਵਿੱਚੋਂ ਦੋ ਹਜ਼ਾਰ ਸਤਾਈ ਚ ਚੱਲਦਾ ਕਰਨ। ਜੈ ਭੀਮ,
ਜੈ ਭਾਰਤ।
ਅੰਬੇਦਕਰ ਸਾਹਿਬ ਦੀ ਪੂਜਾ ਕਰਦੇ ਨੇ, ਸਾਡੇ ਰੱਬ ਉਹ ਨਹੀਂ, ਉਹ ਉਹਨਾਂ ਨੂੰ ਕੋਈ ਇਖਤਿਆਰ ਨਹੀਂ ਸਾਡੇ ਰੱਬ ਦੀ ਬੇਇੱਜ਼ਤੀ ਕਰਨ ਦਾ। ਅਸੀਂ ਆਪਣੇ ਰੱਬ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ। ਸਾਡੇ ਰੱਬ ਅੰਬੇਦਕਰ ਨੇ, ਸੀਗੇ, ਰਹਿਣਗੇ। ਅਸੀਂ ਹਮੇਸ਼ਾ ਹੀ ਉਹਨਾਂ ਨਾਲ, ਹਮੇਸ਼ਾ ਹੀ ਆਪਣੇ ਦਿਲੋਂ ਉਹਨਾਂ ਦਾ ਮਾਨ ਸਨਮਾਨ ਕਰਦੇ ਹਨ। ਅੰਬੇਦਕਰ ਦਾ ਅੰਬੇਦਕਰ ਸਾਹਿਬ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਨਿਖੇਧੀ ਨਹੀਂ ਕਰ ਸਕਦਾ, ਨਾ ਹੀ ਕੋਈ ਜੰਮ ਸਕਦਾ। ਅਸੀਂ ਅ, ਅਮਿਤ ਸ਼ਾਹ ਜੀ ਦਾ ਵਿਰੋਧ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹ ਅਸਤੀਫਾ ਦੇਵੇ ਔਰ ਭਾਰਤ ਸਰਕਾਰ ਨੂੰ ਸਖਤ ਸਜ਼ਾ ਦਿੱਤੀ ਜਾਵੇ।
ਸਰ, ਕੋਈ ਕਾਨੂੰਨੀ ਕਾਰਵਾਈ ਕਰੋਗੇ ਤੁਸੀਂ?
ਸਾਡੀ ਸੰਸਥਾ ਇੱਕ ਮੈਮੋਰੰਡਮ ਦੇ ਚੁੱਕੀ ਹੈ ਡੀ ਸਾਹਿਬ ਨੂੰ, ਜਿਸ ਵਿੱਚ ਸਭ ਸਾਫ ਸੁਥਰਾ ਕਿਹਾ ਵਾ ਕਿ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਭਾਰਤ ਸਰਕਾਰ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰੇ, ਕਿਉਂਕਿ ਇਹਨਾਂ ਨੇ ਸਾਡੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ ਔਰ ਅੰਬੇਦਕਰ ਸਾਹਿਬ ਦੀ ਬੇਇੱਜ਼ਤੀ ਕੀਤੀ ਹੈ।